ਇਸ ਸਮੇਂ, ਇਸ ਸ਼ਾਮ ਦੇ ਸਮੇਂ ਜੋ ਵਿਚਾਰ ਚੱਲ ਰਹੀ ਹੈ, ਇਹ ਪੰਕਤੀਆਂ ਮੈਂ ਪੜ੍ਹ ਕੇ ਫਿਰ ਸੁਣਾ ਦਿਆਂ। ਮੰਨੇ ਮਗ ਨ ਚੱਲੇ ਪੰਥ, ਮੰਨੇ ਧਰਮ ਸੇਤੀ ਸੰਬੰਧ। ਦੂਸਰੀ ਸ਼ਲੋਕ ਵਾਰਾਂ ਤੋਂ ਵਧੀਕ ਮੱਲਾ ਪਹਿਲਾ। ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੇ ਗਵਾਰ, ਨਾਨਕ ਹਰ ਵਿਸਰਾਏ ਕੇ ਪਾਉਂਦੇ ਨਰਕ ਅੰਧਾਰ। ਤੀਸਰੀ, ਸਰਬ ਧਰਮ ਮੈਂ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸ਼੍ਰੇਸ਼ਠ ਧਰਮ ਤੋ ਕੋਈ ਨਿਖਿੱਧ ਧਰਮ ਵੀ ਹੈ, ਸ਼੍ਰੇਸ਼ਠ ਧਰਮ ਤੋ ਫਿਰ ਕੋਈ ਮਲੀਨ ਧਰਮ ਵੀ ਹੈ। ਸ਼੍ਰੇਸ਼ਠ ਕਿਉਂ ਆਖਿਆ ਜਾਂ ਨਿਰਮਲ ਕਿਉਂ ਆਖਿਆ? ਹਰ ਕੋ ਨਾਮ ਜਪ ਨਿਰਮਲ ਕਰਮ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਨਿਰਮਲ ਸ਼ਬਦ ਕਿਉਂ ਜੋੜਿਆ ਨਾਲ? ਪੂਰਨ ਤੌਰ ਤੇ ਜੋ ਨਿਰਮਲ ਹੈ ਉਹ ਕੇਵਲ ਈਸ਼ਵਰੀ ਧਰਮ ਹੈ। ਰਾਜਨੈਤਿਕ ਧਰਮ ਕਾਨੂੰਨ ਬਣਿਆ ਹੋਵੇਗਾ, ਉੱਥੋਂ ਦੇ ਨਿਯਮ ਬਣੇ ਹੋਣਗੇ, ਹਰ ਮੁਲਕ ਦੇ ਆਪਣੇ ਹੁੰਦੇ ਨੇ। ਹੋ ਸਕਦਾ ਉਹਦੇ ਸਾਰਿਆਂ ਵਾਸਤੇ ਇਨਸਾਫ ਨਾ ਹੋਵੇ, ਨਾ ਹੋਵੇ। ਤੋ ਧਰਮ ਤੇ ਹੈ, ਮਰਿਆਦਾ ਤੇ ਬਣੀ ਹੈ, ਨਿਯਮਾਵਲੀ ਤੇ ਹੈ, ਪਰ ਉਸ ਨਿਯਮ ਦੇ ਵਿੱਚ ਵਿਤਕਰਾ ਹੈ, ਉਸ ਨਿਯਮਾਵਲੀ ਦੇ ਵਿੱਚ ਭੇਦ ਹੈ। ਤੋ ਕੋਈ ਰਾਜਨੈਤਿਕ ਨਿਯਮਾਵਲੀ ਪੂਰਨ ਤੌਰ ਤੇ ਨਿਰਮਲ ਨਹੀਂ ਹੋ ਸਕਦੀ। ਫਿਰ ਸਮਾਜਿਕ ਧਰਮ, ਸਮਾਜ ਜਿਨ੍ਹਾਂ ਨਿਯਮਾਂ ਤੇ ਖੜਾ ਹੈ ਤੇ ਸਮਾਜ ਦੇ ਰਿਸ਼ਤੇ ਸੰਬੰਧ ਜਿਨ੍ਹਾਂ ਤੇ ਖੜੇ ਨੇ, ਪੁੱਤਰ ਦਾ ਧਰਮ, ਪਿਤਾ ਦਾ ਧਰਮ, ਮਾਂ ਦਾ ਧਰਮ, ਧੀ ਦਾ ਧਰਮ, ਦਾਦੇ ਦਾ ਧਰਮ, ਪੋਤੇ ਦਾ ਧਰਮ, ਸ਼ਿਕਸ਼ਕ ਉਸਤਾਦ ਦਾ ਧਰਮ, ਵਿਦਿਆਰਥੀ ਦਾ ਧਰਮ, ਪਰਜਾ ਦਾ ਧਰਮ, ਰਾਜੇ ਦਾ ਧਰਮ, ਇਸ ਤਰ੍ਹਾਂ ਗਿਣਦੇ ਜਾਈਏ ਧਰਮ ਬਹੁਤ ਨੇ। ਇੱਕ ਪੁੱਤਰ ਧਰਮ ਦੀ ਪਾਲਣਾ ਹੀ ਨਹੀਂ ਕਰਦਾ, ਪਿਓ ਨੂੰ ਪਿਓ ਕਰਕੇ ਮੰਨਦਾ ਹੀ ਨਹੀਂ, ਤੇ ਤੇ ਨਿਯਮਾਵਲੀ ਤੇ ਜੋ ਹੈ ਪਿਤਾ ਪੁੱਤਰ ਦਾ ਰਿਸ਼ਤਾ ਖੜਾ ਹੈ, ਕੁਝ ਧਰਮ ਤੇ ਖੜਾ ਹੈ, ਕੁਝ ਮਰਿਆਦਾਵਾਂ ਤੇ ਖੜਾ ਹੈ, ਕੁਝ ਮਨੌਤ ਤੇ ਖੜਾ ਹੈ, ਨਹੀਂ ਮੰਨਦਾ, ਇਹ ਤੇ ਰਿਸ਼ਤਾ ਟੁੱਟ ਜਾਂਦਾ।
ਪਤੀ ਦਾ ਤੇ ਪਤਨੀ ਦਾ ਸੰਬੰਧ ਵੀ ਕੁਝ ਨੈਤਿਕਤਾ ਤੇ ਖੜਾ ਹੈ, ਕੁਝ ਧਰਮ ਤੇ ਖੜਾ ਹੈ, ਕੁਝ ਮਰਿਆਦਾ ਤੇ ਖੜਾ ਹੈ। ਇਸ ਤਰੀਕੇ ਨਾਲ ਧਰਮ ਬਹੁਤ ਸਾਰੇ ਨੇ। ਧਰਮ ਕੁਝ ਮਲੀਨ ਵੀ ਹੋ ਸਕਦੇ ਨੇ, ਉਹਨਾਂ ਨੂੰ ਪੂਰਨ ਤੌਰ ਤੇ ਨਿਰਮਲ ਨਹੀਂ ਕਿਹਾ ਜਾ ਸਕਦਾ। ਕੁਝ ਸਮਾਜਿਕ ਧਰਮ, ਕੁਝ ਰਾਜਨੈਤਿਕ ਧਰਮ, ਕਿਉਂਕਿ ਜ਼ਿਕਰ ਕਰੀਏ ਤਾਂ ਕਿਸੇ ਸਮਾਜ ਦੀ ਨਿੰਦਾ ਹੋ ਜਾਂਦੀ ਹੈ, ਜ਼ਿਕਰ ਕਰੀਏ ਤਾਂ ਕਿਸੇ ਮੁਲਕ ਦੀ ਨਿੰਦਾ ਹੋ ਜਾਂਦੀ ਹੈ। ਜਿਸ ਮੁਲਕ ਦੀ ਰਾਜਨੀਤੀ ਦੇ ਵਿੱਚ ਵਿਤਕਰਾ ਹੈ, ਭੇਦਭਾਵ ਹੈ, ਕਿਸੇ ਨਾਲ ਕੁਛ, ਕਿਸੇ ਨਾਲ ਕੁਛ, ਇਹ ਧਰਮ ਤੇ ਹੈ, ਮਲਿਨ ਧਰਮ ਹੈ, ਇਹ ਸਹੀ ਧਰਮ ਨਹੀਂ ਹੈ, ਉਹਦੇ ਸੁਧਾਰ ਚਾਹੀਦਾ ਹੈ। ਇਸ ਵਾਸਤੇ ਸਾਰੀ ਦੁਨੀਆ ਦਾ ਜੋ ਰਾਜਨੈਤਿਕ ਧਰਮ ਹੈ, ਐਸਾ ਕੋਈ ਮੁਲਕ ਨਹੀਂ ਜਿੱਥੇ ਉਹਨਾਂ ਦੇ ਵਿਧਾਨ ਦੇ ਵਿੱਚ ਅਮੈਂਡਮੈਂਟ ਨਾ ਹੋਈ ਹੋਵੇ, ਤਰਮੀਮ ਨਾ ਹੋਈ ਹੋਵੇ। ਹਿੰਦੀ ਸੰਸਕ੍ਰਿਤ ਵਿੱਚ ਕਹਿੰਦੇ ਨੇ ਸੰਸ਼ੋਧਨ ਨਾ ਹੋਇਆ ਹੋਵੇ। ਸਾਢੇ ਤਿੰਨ ਸੌ ਤੋਂ ਵੀ ਜ਼ਿਆਦਾ ਦਫਾ ਭਾਰਤ ਦੇ ਰਾਸ਼ਟਰੀ ਵਿਧਾਨ ਦੇ ਸੰਸ਼ੋਧਨ ਹੋ ਚੁੱਕੇ ਹੈ, ਅਮੈਂਡਮੈਂਟ ਹੋ ਚੁੱਕੀ ਹੈ, ਤਰਮੀਮ ਹੋ ਚੁੱਕੀ ਹੈ। ਤਰਮੀਮ ਕਿਉਂ ਕਰਨੀ ਪਈ? ਸਮਝ ਆਇਆ ਇਹ ਗਲਤ ਹੈ, ਇਹਨੂੰ ਠੀਕ ਕਰੀਏ, ਇਹਨੂੰ ਤਰਮੀਮ ਕਰੀਏ। ਬਦਲਦੇ ਰਹਿੰਦੇ ਨੇ ਸਮਾਜ ਦੇ ਨਿਯਮ, ਬਦਲਦੇ ਰਹਿੰਦੇ ਨੇ ਰਾਜਨੀਤਿਕ ਨਿਯਮ, ਜਦ ਉਹਨਾਂ ਵਿੱਚ ਕਿਧਰੇ ਕਮੀ ਖਾਮੀ ਮਹਿਸੂਸ ਹੁੰਦੀ ਹੈ। ਇੱਕ ਸ੍ਰੇਸ਼ਟ ਧਰਮ ਹੈ, ਨਿਰਮਲ ਧਰਮ ਹੈ, ਕਦੀ ਮਲੀਨ ਨਹੀਂ ਹੁੰਦਾ। ਉਹ ਹੈ ਈਸ਼ਵਰੀ ਧਰਮ, ਈਸ਼ਵਰ ਦਾ ਸੁਭਾਅ, ਈਸ਼ਵਰ ਦੀ ਹੋਂਦ, ਉਹਦੀ ਨਿਯਮਾਵਲੀ। ਉਹਦਾ ਹੋਣਾ, ਸਮਾਜ ਦਾ ਹੋਣਾ ਜਿੰਨਾ ਨਿਯਮਾਂ ਤੇ ਖੜਾ ਹੈ, ਮੈਲੇ ਵੀ ਹੋ ਸਕਦਾ, ਗਲਤ ਵੀ ਹੋ ਸਕਦਾ। ਜੈਸੇ ਦਹੇਜ ਪ੍ਰਥਾ ਹੈ, ਹੁਣ ਬੱਚੀ ਵਿਆਹਣੀ ਹੈ ਤੇ ਨਾਲ ਦਹੇਜ ਵੀ ਦਿਓ। ਕਬੀਰ ਕਹਿੰਦੇ ਨੇ ਮੈਨੂੰ ਤੇ ਇੰਜ ਦਿਸਦਾ ਹੈ ਕੋਈ ਲੜਕਾ ਵੇਚਦਾ ਹੈ, ਕੋਈ ਲੜਕੀ ਵੇਚਦਾ ਹੈ, ਵਿਆਹ ਨਹੀਂ ਹੁੰਦਾ। ਇਹ ਸ਼ਲੋਕ ਮੈਂ ਤੁਹਾਡੇ ਸਾਹਮਣੇ ਖੜਾ। ਕਬੀਰ ਕੋ ਹੈ ਲੜਕਾ ਵੇਚਈ, ਲੜਕੀ ਵੇਚੇ ਕੋਏ, ਸਾਂਝਾ ਕਰੇ ਕਬੀਰ ਸਿਉ ਹਰ ਸਿਉ ਬਨਜ ਕਰੇ। ਕੋਈ ਲੜਕਾ ਵੇਚਦਾ ਹੈ, ਕੋਈ ਲੜਕੀ ਵੇਚਦਾ ਹੈ। ਕੋਈ ਲੜਕੇ ਦਾ ਮੁੱਲ ਪਾ ਰਿਹਾ, ਮੈਂ ਇਹਨੂੰ ਇੰਜੀਨੀਅਰ ਬਣਾਇਆ, ਮੈਂ ਇਹਨੂੰ ਡਾਕਟਰ ਬਣਾਇਆ, ਹੁਣ ਇਤਨਾ ਧਨ ਕੋਈ ਦੇਵੇ ਤੇ ਬੱਚੀ ਸਾਡੇ ਘਰ ਆ ਸਕਦੀ ਹੈ, ਸਾਡੀ ਨੂੰਹ ਬਣ ਸਕਦੀ ਹੈ, ਇਸ ਬੱਚੇ ਦੀ ਪਤਨੀ ਬਣ ਸਕਦੀ ਹੈ, ਉਂਝ ਨਹੀਂ। ਇਹ ਪੁੱਤਰ ਵੇਚਦਾ ਪਿਆ ਕਿ ਆਨੰਦ ਕਾਰਜ ਕਰਦਾ ਪਿਆ? ਕੋਈ ਵਿਰਲੀਆਂ ਸ਼ਾਦੀਆਂ ਹੁੰਦੀਆਂ ਨੇ, ਕੋਈ ਲੜਕਾ ਵੇਚਦਾ, ਕੋਈ ਲੜਕੀ ਵੇਚਦਾ। ਸਮਾਜ ਦਾ ਇਹ ਨਿਯਮ ਮਲਿਨ ਨਿਯਮ ਹੈ, ਭ੍ਰਸ਼ਟ ਨਿਯਮ ਹੈ, ਸੁਧਾਰ ਹੋਣਾ ਚਾਹੀਦਾ ਹੈ। ਬਥੇਰੀਆਂ ਜ਼ਾਤਾਂ ਨੇ ਸੁਧਾਰ ਕੀਤਾ।
ਇਹ ਹੁਣੇ ਜਿਸ ਦਿਨ ਮੈਂ ਆਇਆ ਭਾਰਤ ਤੋਂ, ਇੱਕ ਹਫ਼ਤਾ ਪਹਿਲੇ ਘਟਨਾ ਘਟੀ ਹੈ, ਸਾਰੀ ਦੁਨੀਆ 'ਚ ਮਸ਼ਹੂਰ ਹੋਈ। ਇੱਕ ਚੰਗੇ ਸੰਪੰਨ ਘਰਾਣੇ ਦੀ ਲੜਕੀ ਨੇ ਐਨ ਟਾਈਮ ਤੇ ਘਰ ਦੇ 'ਚ ਆਈ ਹੋਈ ਬਰਾਤ ਰੁਖਸਤ ਕਰ ਦਿੱਤੀ। ਦੁਨੀਆ ਦੇ ਸਾਰੇ ਪੇਪਰ ਤੇ ਟੈਲੀਵਿਜ਼ਨ ਦੇ 'ਚ ਇਹ ਦ੍ਰਿਸ਼ ਦਿਖਾਏ ਗਏ, ਟੈਲੀਕਾਸਟ ਕੀਤੇ ਗਏ। ਕਿਉਂ? ਲੜਕਿਆਂ ਵਾਲਿਆਂ ਨੇ ਲੱਖਾਂ ਰੁਪਏ ਦੀ ਕੈਸ਼ ਵੀ ਮੰਗ ਕਰ ਲਈ, ਕੁਝ ਹੋਰ ਵਸਤੂਆਂ ਮੰਗ ਲਈਆਂ ਜੋ ਉਂਝ ਵੀਹ ਪੱਚੀ ਲੱਖ ਦੀਆਂ ਸਨ, ਤੇ ਉਹ ਕਾਫੀ ਕੁਝ ਵਿਚਾਰੇ ਦੇ ਚੁੱਕੇ ਸਨ ਪਹਿਲੇ ਸ਼ਗਨ ਦੇ 'ਚ ਵੀ। ਹੁਣ ਵੀ ਕਾਫੀ ਕੁਝ ਉਹਨਾਂ ਨੇ ਰੱਖਿਆ ਸੀ, ਇਹਦੇ ਨਾਲ ਸੰਤੁਸ਼ਟੀ ਨਹੀਂ ਸੀ। ਲੜਾਈ ਤੱਕ ਨੌਬਤ ਚਲੀ ਗਈ। ਲੜਨ ਵਾਲਿਆਂ 'ਚ ਗਜ਼ਬ ਦੀ ਗੱਲ, ਲਾੜਾ ਵੀ ਲੜਨ ਲੱਗ ਪਿਆ, ਬਰਾਤੀ ਵੀ ਲੜਨ ਲੱਗ ਪਏ। ਲਾੜੀ ਖੜੀ ਹੋ ਗਈ, ਮੈਂ ਵਿਆਹ ਹੀ ਨਹੀਂ ਕਰਾਉਣਾ ਐਸੇ ਦੁਸ਼ਟ ਨਾਲ। ਇਹ ਵਪਾਰ ਹੋ ਰਿਹਾ, ਵਿਆਹ ਨਹੀਂ ਹੋ ਰਿਹਾ। ਖੈਰ, ਲੋਕਾਂ ਨੇ ਸ਼ਬਾਸ਼ੀ ਦਿੱਤੀ। ਅਕਸਰ ਸ਼ਬਾਸ਼ ਵੀ ਉਹੀ ਦਿੰਦੇ ਨੇ ਜੋ ਆਪ ਇਸ ਨਿਯਮ ਨੂੰ ਮੰਨਦੇ ਵੀ ਨਹੀਂ। ਕਦੀ ਉਹਨਾਂ ਨਾਲ ਹੋਵੇ ਤਾਂ ਉਹਨਾਂ ਦਾ ਵੀ ਹਾਲ ਇਹੀ ਕੁਛ ਹੁੰਦਾ ਹੈ। ਸ਼ਾਬਾਸ਼ੀ ਬਹੁਤ ਮਿਲੀ, ਗੌਰਮੈਂਟ ਤੋਂ ਵੀ ਉਸ ਬੱਚੀ ਨੂੰ ਸਨਮਾਨ ਮਿਲਿਆ ਵੀ ਤੂੰ ਚੰਗਾ ਕੀਤਾ। ਕਹਿਣ ਤੋਂ ਮੁਰਾਦ, ਸਮਾਜ ਜਿਨ੍ਹਾਂ ਨਿਯਮਾਂ ਤੇ ਖੜਾ ਹੈ, ਜਿਸ ਮਰਿਆਦਾ ਤੇ ਖੜਾ ਹੈ, ਜ਼ਰੂਰੀ ਨਹੀਂ ਨਿਰਮਲ ਹੋਵੇ, ਹੋ ਸਕਦਾ ਮਲੀਨ ਧਰਮ ਦੇ ਉੱਤੇ ਸਮਾਜ ਖੜਾ ਹੋਵੇ। ਰਾਜਨੀਤਿਕ ਢਾਂਚਾ ਖੜਾ ਹੈ, ਹੋ ਸਕਦਾ ਹੈ ਮਲੀਨ ਮਰਿਆਦਾਵਾਂ ਤੇ ਨਿਯਮਾਵਲੀ ਤੇ ਖੜਾ ਹੋਵੇ, ਮਲੀਨ ਰਾਜਨੀਤੀ ਹੋਵੇ। ਈਸ਼ਵਰੀ ਹੋਂਦ ਜਿਸ ਨਿਯਮ ਜਿਸ ਮਰਿਆਦਾ ਤੇ ਖੜੀ ਹੈ, ਨਿਰਮਲ ਹੈ, ਉਹ ਮਲੀਨ ਨਹੀਂ ਹੈ। ਇਸ ਵਾਸਤੇ ਕਹਿੰਦੇ ਨੇ ਸਾਰੇ ਧਰਮਾਂ ਦੇ ਚੋਂ ਸ੍ਰੇਸ਼ਟ ਧਰਮ ਹੈ ਈਸ਼ਵਰੀ ਧਰਮ, ਔਰ ਉਹਦੀ ਪ੍ਰਾਪਤੀ ਕਿਸੇ ਵੀ ਕਰਮ ਨਾਲ ਨਹੀਂ ਆਉਂਦੀ, ਕਿਉਂਕਿ ਕਰਮ ਕਰਦਿਆਂ ਵੀ ਕੁਛ ਨਾ ਕੁਛ ਗਲਤੀਆਂ ਤੇ ਹੋਣਗੀਆਂ। ਜਿਹਨੂੰ ਅਸੀਂ ਪੁੰਨ ਕਰਮ ਕਹਿੰਦੇ ਹਾਂ, ਚਲੋ ਦਾਨ ਕੀਤਾ ਹੈ ਤਾਂ ਦਾਨ ਧਨ ਦਾ ਕੀਤਾ, ਕੁਝ ਨਾ ਕੁਝ ਹੇਰਾ ਫੇਰੀ ਤੇ ਧਨ ਦੇ ਹੁੰਦੀ ਹੈ। ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਏ। ਇਮਾਨਦਾਰੀ ਨਾਲ ਤੇ ਕਈ ਦਫਾ ਸਿਰਫ ਰੋਟੀ ਚੱਲਦੀ ਹੈ, ਕੁਝ ਨਾ ਕੁਝ ਤੇ ਹੇਰਾ ਫੇਰੀ ਹੋਵੇਗੀ, ਕੁਝ ਨਾ ਕੁਝ ਤੇ ਕਿਧਰੇ ਵਧੀਕੀ ਵੀ ਹੋਵੇਗੀ।
ਪਾਪ ਕਰਕੇ ਪੁੰਨ ਕੀਤਾ। ਹੈਰਾਨਗੀ ਦੀ ਗੱਲ, ਭਗਤ ਕਬੀਰ ਨੇ ਬੜੀ ਹਿੰਮਤ ਕੀਤੀ ਹੈ। ਕਹਿੰਦਾ ਪਾਪ ਪੁੰਨ ਦੋਏ ਏਕ ਸਮਾਨ। ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ, ਪਾਪ ਪੁੰਨ ਦੋਏ ਏਕ ਸਮਾਨ, ਨਿਜ ਗੁਣ ਪਾਰਸ ਤਜੋ ਗੁਣ ਆਨ। ਪਾਪ ਤੇ ਪੁੰਨ ਦੋਵੇਂ ਇੱਕੋ ਹੀ ਕੁਛ ਨੇ। ਪਾਪ ਬੰਦਾ ਕਿਉਂ ਕਰਦਾ? ਲੋਭ ਵਸ ਹੋ ਕੇ, ਤੇ ਪੁੰਨ ਵੀ ਲੋਭ ਵਸ ਹੋ ਕੇ ਕਰੇ। ਐ ਮਿਲੇ ਬਾਬਾ, ਐ ਕਰ ਤੂੰ, ਐ ਕਰ, ਐ ਕਰ, ਐ ਕਰ। ਪਾਪ ਬੰਦਾ ਕਰਦਾ ਹੈ ਹੰਕਾਰ ਵਸ ਹੋ ਕੇ, ਦੂਜੇ ਨੂੰ ਨੀਚਾ ਦਿਖਾਣਾ, ਨੀਵਾਂ ਦਿਖਾਣਾ, ਹੰਕਾਰ। ਤੇ ਪੁੰਨ ਵੀ ਹੰਕਾਰ ਵਸ ਹੋ ਕੇ ਕਰੇ। ਤੀਰਥ ਬਰਤ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨੈਫਲ ਜਾਤ ਤੇ ਚੌਕੁੰ ਚਰੇ ਸਨਾਨ। ਪਾਪ ਵਸ ਹੋ ਕੇ, ਹੰਕਾਰ ਵਸ ਹੋ ਕੇ ਪਾਪ ਕੀਤਾ, ਹੰਕਾਰ ਵਸ ਹੋ ਕੇ ਪੁੰਨ ਕੀਤਾ। ਪਾਪ ਵਸ ਹੋ ਕੇ, ਲੋਭ ਵਸ ਹੋ ਕੇ ਪੁੰਨ ਕੀਤਾ, ਤੇ ਲੋਭ ਵਸ ਹੋ ਕੇ ਹੀ ਪਾਪ ਕੀਤਾ। ਚਰਮ ਸੀਮਾ ਕਾਮ ਦੀ, ਉਸ ਕਰਕੇ ਪਾਪ ਕੀਤਾ, ਉਸੇ ਕਰਕੇ ਪੁੰਨ ਵੀ ਕੀਤਾ। ਹੁੰਦੇ ਨੇ ਪੁੰਨ ਵੀ। ਤੇ ਕਬੀਰ ਕਹਿੰਦੇ ਨੇ ਫਿਰ ਇਹ ਤੇ ਦੋਵੇਂ ਬਰਾਬਰ ਹੀ ਹੋ ਗਏ, ਕਿਉਂਕਿ ਦੋਵਾਂ ਦੀ ਬੁਨਿਆਦ ਇੱਕ ਤੇ ਖੜੀ ਹੈ। ਪਾਪ ਪੁੰਨ ਦੋਏ ਏਕ ਸਮਾਨ। ਇਸ ਤਰ੍ਹਾਂ ਦੇ ਪੁੰਨ ਕਰਦਿਆਂ ਵੀ ਪਾਪ ਨਾਲ ਨਾਲ ਚੱਲੇਗਾ। ਔਰ ਮੇਰੇ ਦੇਖੇ, ਚਲੋ ਹੁਣ ਇਹ ਜ਼ਬਾਨ ਤੱਕ ਆ ਗਈ ਗੱਲ, ਕਿਸੇ ਵੀ ਪੁੰਨ ਨਾਲ ਪਾਪ ਨਹੀਂ ਕੱਟਦਾ। ਤੁਸੀਂ ਜ਼ਿੰਦਗੀ ਭਰ ਪੁੰਨ ਤੇ ਕੁਛ ਨਾ ਕੁਛ ਕੀਤੇ ਨੇ, ਕੱਟ ਗਏ ਨੇ ਪਾਪ? ਤੇ ਜੇ ਨਹੀਂ ਕਟੇ ਤੇ ਤਸਲੀਮ ਕਰ ਲਓ, ਨਹੀਂ ਕੱਟਦੇ, ਨਹੀਂ ਕੱਟਦੇ। ਖਿਨ ਖਿਨ ਭੋਲਣ ਹਾਰ, ਪਲ ਪਲ ਦੇ ਵਿੱਚ ਗਲਤੀਆਂ ਆਉਂਦੀਆਂ, ਪਲ ਪਲ ਦੇ ਵਿੱਚ ਭੁੱਲਾਂ ਆਉਂਦੀਆਂ। ਕਿਰਤ ਕਰਕੇ ਪਾਪ ਨਾ ਹੋਏ ਤੇ ਸੋਚਣੀ ਵਿਚਾਰ, ਮਾਨਸਿਕ ਕਰਮ ਕਰਕੇ ਪਾਪ ਚੱਲਣਗੇ, ਬੁਰਾ ਕੁਝ ਨਾ ਕੁਝ ਤੇ ਸੋਚੇਗਾ। ਦਿਨ ਭਰ ਦੀ ਸੋਚਣੀ 'ਚ ਕੁਝ ਸੋਚਣੀ ਤੇ ਗਲਤ ਹੋਵੇਗੀ, ਦਿਨ ਭਰ ਦੀਆਂ ਯਾਦਾਂ ਦੇ ਵਿੱਚ ਕੁਝ ਯਾਦਾਂ ਤੇ ਗਲਤ ਹੋਣਗੀਆਂ। ਖਿਨ ਖਿਨ ਭੋਲਣਾ ਹਾਰ। ਤੋ ਪੁੰਨ ਨਾਲ ਕਿਸ ਤਰ੍ਹਾਂ ਪਾਪ ਕੱਟਣਗੇ? ਹੁੰਦਾ ਕੀ ਹੈ, ਜੀਵਨ ਭਰ ਪੁੰਨ ਚੱਲਦਾ ਰਹਿੰਦਾ, ਪਾਪ ਚੱਲਦਾ ਰਹਿੰਦਾ, ਦੋਵੇਂ ਇਕੱਠੇ ਹੀ ਚੱਲਦੇ ਨੇ।
ਤੋ ਕਬੀਰ ਨੂੰ ਕਹਿਣਾ ਪਿਆ, ਪਾਪ ਪੁੰਨ ਦੋਏ ਏਕ ਸਮਾਨ। ਪੁੰਨ ਨਾਲ ਪਾਪ ਕੱਟਦੇ ਤੇ ਹੁਣ ਤੱਕ ਤੇ ਕੱਟ ਜਾਣੇ ਚਾਹੀਦੇ ਸਨ। ਇੰਨਾ ਗੁਰਦੁਆਰੇ ਆਇਆ, ਇਤਨਾ ਪਾਠ ਪੂਜਾ ਕੀਤਾ ਹੈ, ਜਿਨ੍ਹਾਂ ਨੂੰ ਬਹੁਤ ਵੱਡਾ ਪੁਨੀਤ ਕਹਿੰਦੇ ਆ, ਕਈ ਦਫਾ ਬੜਾ ਹੀ ਭਿਅੰਕਰ ਕ੍ਰੋਧ, ਬੜਾ ਭਿਅੰਕਰ ਲੋਭ, ਬੜਾ ਭਿਅੰਕਰ ਹੰਕਾਰ ਪ੍ਰਗਟ ਹੁੰਦਾ ਹੈ। ਪੁੰਨ ਨਾਲ ਪਾਪ ਨਹੀਂ ਕੱਟਦੇ, ਕਰਮ ਨਾਲ ਪਾਪ ਨਹੀਂ ਕੱਟਦੇ। ਜੋ ਧਰਮ ਈਸ਼ਵਰੀ ਧਰਮ ਹੈ, ਕਿਸੇ ਵੀ ਕਰਮ ਤੇ ਨਹੀਂ ਖੜਾ, ਫਿਰ ਕਿਸ ਤੇ ਖੜਾ ਹੈ? ਕਰਮ ਕਰਤ ਹੋਵੇ ਨਹਿ ਕਰਮ। ਇਸ ਪ੍ਰਕਰਨ ਨੂੰ ਮੈਂ ਲਿਆ ਕਿਉਂਕਿ ਦਿਨ ਕਾਫੀ ਲੈਂਦਾ ਸੀ ਤੇ ਮੇਰੇ ਕੋਲ ਵੀਹ ਤਰੀਕ ਤੱਕ ਦਾ ਸਮਾਂ ਸੀ ਇੱਥੇ। ਇਸ ਵਾਸਤੇ ਮੈਂ ਚਾਹੁੰਦਾ ਸੀ ਇਹ ਬੁਨਿਆਦੀ ਗੱਲ ਦੀ ਆਪ ਨੂੰ ਪਕੜ ਆ ਜਾਏ, ਸਮਝ ਆ ਜਾਏ। ਤੇ ਫਿਰ ਚਲੋ ਇਸ ਨੂੰ ਹੰਕਾਰ ਸਮਝ ਲਓ, ਮੈਨੂੰ ਧਰਮ ਦੀ ਪ੍ਰਾਪਤੀ ਨਹੀਂ ਹੋਈ, ਧਰਮ ਕਿਵੇਂ ਮਿਲਦਾ ਇਸ ਦੀ ਮੈਨੂੰ ਸਮਝ ਆ ਗਈ। ਇਸ ਤਰ੍ਹਾਂ ਕਹਿਣ ਦੇ ਚ ਭਾਵੇਂ ਹੁਣ ਤੁਸੀਂ ਆਖੋ ਹੰਕਾਰ ਹੈ ਤੇ ਹੰਕਾਰ ਸਹੀ, ਮੈਨੂੰ ਉਸ ਧਰਮ ਦੀ ਪ੍ਰਾਪਤੀ ਨਹੀਂ, ਸ੍ਰੇਸ਼ਟ ਧਰਮ, ਪਰ ਪ੍ਰਾਪਤੀ ਕਿਉਂ ਨਹੀਂ ਹੈ ਇਹਦੀ ਵੀ ਸਮਝ ਹੈ, ਪ੍ਰਾਪਤੀ ਕਿਵੇਂ ਹੋਵੇਗੀ ਇਹਦੀ ਵੀ ਸਮਝ ਹੈ। ਅਗਰ ਨਹੀਂ ਮੈਨੂੰ ਸਮਝ ਤਾਂ ਇੱਕ ਘੰਟੇ ਦਾ ਬੋਲਣਾ ਮੈਂ ਆਪਣਾ ਵੀ ਸਮਾਂ ਜ਼ਾਇਆ ਪਿਆ ਕਰਦਾ, ਤੁਹਾਡਾ ਵੀ ਜ਼ਾਇਆ ਕਰਦਾ ਪਿਆ, ਫਿਜ਼ੂਲ ਹੈ ਫਿਰ ਫਿਰ ਤੇ ਵਿਅਰਥ ਹੈ।